Punjab News Television ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। ਅੱਜ ਬੇਹੱਦ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਕੁਝ ਅਜਿਹੀਆਂ ਮਹੱਤਵਪੂਰਨ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜਿਹੜੀਆਂ ਅੱਜ ਹਰੇਕ ਦੇ ਮਨ ਵਿੱਚ ਘੁੰਮ ਰਹੀਆਂ ਨੇ। ਕੁਝ ਗਲਤਫਹਿਮੀਆਂ ਚੱਲ ਰਹੀਆਂ ਨੇ ਅਪਾਰ ਆਈਡੀ ਲੈ ਕੇ। ਅੱਜ ਕੱਲ੍ਹ ਜਿਹੜੇ ਵੀ ਬੱਚੇ ਆਪਣੇ ਮਾਪਿਆਂ ਨੂੰ ਜਾ ਕੇ ਕਹਿੰਦੇ ਨੇ ਕਿ ਇੱਕ ਫਾਰਮ ਸਕੂਲ ਵਿੱਚ ਦਿੱਤਾ ਗਾ, ਉਹ ਹੈ ਅਪਾਰ ਆਈਡੀ ਦਾ, ਉਹਨੂੰ ਲੈ ਕੇ ਮਾਪਿਆਂ ਨੂੰ ਦੇ ਵਿੱਚ ਇੱਕ ਕਹਿ ਸਕਦੇ ਚਰਚਾ ਚੱਲ ਰਹੀ ਹੈ ਕਿ ਅਪਾਰ ਆਈਡੀ ਕੀ ਹੈ, ਕੀ ਇਸ ਦੇ ਗਲਤ ਪ੍ਰਭਾਵ ਤਾਂ ਨਹੀਂ ਜਾ ਰਹੇ। ਉਸ ਨੂੰ ਲੈ ਕੇ ਸਮਾਜ ਦੀ ਆਪਾਂ ਗੱਲ ਕਰੀਏ ਤਾਂ ਕੁਝ ਅਫਵਾਹਾਂ ਵੀ ਚੱਲ ਰਹੀਆਂ ਨੇ। ਅੱਜ ਇਹਨਾਂ ਅਫਵਾਹਾਂ ਨੂੰ ਦੂਰ ਕਰਨ ਵਾਸਤੇ ਤੁਹਾਡੇ ਨਾਲ ਸਾਂਝ ਪਾਉਣ ਵਾਸਤੇ ਹਾਜ਼ਰ ਹੋਏ ਹਾਂ। ਅੱਜ ਸਾਡੇ ਨਾਲ ਜਿਹੜੇ ਮਹਿਮਾਨ ਜੁੜੇ ਨੇ ਉਹ ਬਰਨਾਲਾ ਤੋਂ ਜੁੜੇ ਨੇ, ਸੁਰਜੀਤ ਕੱਟੂ ਜੀ, ਜਿਹੜੇ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਮਾਹਰ ਨੇ, ਉਹ ਅਧਿਆਪਕ ਖੇਤਰ ਨਾਲ ਜੁੜੇ ਹੋਏ ਨੇ। ਸਰ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੁਰਜੀਤ ਜੀ, ਅੱਜ ਕੱਲ੍ਹ ਨਾ ਇੱਕ ਸਕੂਲਾਂ ਦੇ ਵਿੱਚੋਂ ਮਾਪਿਆਂ ਨੂੰ ਇੱਕ ਫਾਰਮ ਮਿਲ ਰਿਹਾ ਹੈਗਾ ਆਪਣੇ ਬੱਚਿਆਂ ਜ਼ਰੀਏ ਕਿ ਬੱਚਿਆਂ ਦੀ ਇੱਕ ਅਪਾਰ ਆਈਡੀ ਬਣਾਉਣੀ ਹੈ। ਅਪਾਰ ਆਈਡੀ ਤੋਂ ਗੱਲਾਂ ਕੁਝ ਇਹ ਵੀ ਸਮਝ ਆ ਰਹੀਆਂ ਨੇ ਕਿ ਸਾਹਮਣੇ ਕੁਝ ਕੁ ਅਜਿਹੇ ਤੱਥ ਆ ਰਹੇ ਨੇ ਕਿ ਇਹ ਅਪਾਰ ਆਈਡੀ ਲਈ ਫਾਰਮ ਨਾ ਭਰੇ ਜਾਣ।
ਹਾਂਜੀ ਸਰ।
ਇਸ ਪਿੱਛੇ ਕਈ ਕਾਰਨ ਮੰਨੇ ਜਾਂਦੇ ਨੇ। ਤੁਹਾਡੇ ਤੋਂ ਅਸੀਂ ਇਹ ਜਾਣਨਾ ਕਿ ਜਿਹੜੀ ਅਪਾਰ ਆਈਡੀ ਹੈ, ਇਹ ਪਹਿਲਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਕੀ ਹੈ।
ਸਰ, ਪਹਿਲਾਂ ਅਪਾਰ ਆਈਡੀ ਬਾਰੇ ਜਾਣਨਾ ਜ਼ਰੂਰੀ ਹੈ ਜੀ। ਇਹ ਹੈਗੀ ਹੈ ਜੀ ਆਟੋਮੈਟਿਡ ਪਰਮਾਨੈਂਟ ਅਕਾਦਮਿਕ ਅਕਾਊਂਟ ਜੀ, ਜਿਸ ਦਾ ਮਤਲਬ ਹੈ ਜੀ ਵੀ ਹਰ ਬੱਚੇ ਦਾ ਇੱਕ ਵਿਦਿਆਰਥੀ ਵਿਦਿਆਰਥੀਆਂ ਦਾ ਇੱਕ ਵੱਖਰਾ ਅਕਾਊਂਟ ਖੁੱਲੇਗਾ ਜੀ। ਇਹ ਅਕਾਊਂਟ ਇੱਕ ਸਿਰਫ ਸਿੱਖਿਆ ਨਾਲ ਸੰਬੰਧਿਤ ਹੋਵੇਗਾ ਜੀ। ਤੇ ਇਹਦੇ ਵਿੱਚ ਬੱਚੇ ਦਾ ਮਤਲਬ ਅਕਾਦਮਿਕ ਅਕਾਊਂਟ ਖੁੱਲ ਗਏ ਜੀ। ਜਦੋਂ ਆਪਾਂ ਪਹਿਲਾਂ ਆਪਣੇ ਕੋਲ ਸਿਰਫ ਟੈਂਥ ਦਾ ਜੀ, ਪਲੱਸ ਟੂ ਦਾ ਰਿਕਾਰਡ ਰਹਿੰਦਾ ਸੀਗਾ ਜੀ, ਹੁਣ ਬੱਚੇ ਦਾ ਆਪਾਂ ਸਾਰਾ ਰਿਕਾਰਡ ਰਹੂਗਾ ਜੀ।
ਜੀ ਜੀ ਜੀ
ਇਹਦੇ ਨਾਲ ਰਿਪੋਰਟ ਕਾਰਡ, ਹੈਲਥ ਕਾਰਡ ਜੀ, ਜਿਹੜੇ ਪਹਿਲਾਂ ਟੀਸੀ ਟ੍ਰਾਂਸਫਰ ਜਾਂ ਕੋਈ ਐਵੇਂ ਪ੍ਰੋਬਲਮਸ ਆਉਂਦੀਆਂ ਨੇ, ਉਹ ਸਾਰੀਆਂ ਸੋਲਵ ਹੋ ਜਾਣਗੀਆਂ ਜੀ ਇਹਦੇ ਨਾਲ।
ਮਤਲਬ ਕਿ ਸਾਰੇ ਸਰਟੀਫਿਕੇਟ ਇੱਕ ਜਗ੍ਹਾ ਇਕੱਠੇ ਹੋ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਆਪਾਂ ਕਹਿ ਸਕਦੇ ਕਿ ਡਿਜੀ ਲੋਕਰ ਹੁੰਦਾਗਾ, ਆਪਾਂ ਅੱਜ ਕੱਲ੍ਹ ਆਨਲਾਈਨ ਵੀ ਚੱਲਦੇ ਆ ਇਹ ਵੀ ਲੋਕ ਡਿਜੀ ਲੋਕਰ ਦੇ ਵਿੱਚ ਆਪਣਾ ਜੋ ਡਾਕੂਮੈਂਟ ਆ ਸੰਭਾਲ ਸਕਦੇ ਆ, ਵੀ ਜਿਹੜੀ ਸਕੂਲਾਂ ਦੇ ਵਿੱਚ APAAR I D through DigiLocker open ਹੋ ਰਹੀ ਆ।
ਹਾਂਜੀ ਹਾਂਜੀ, ਡਿਜੀ ਲੋਕਰ ਦੇ ਥਰੂ ਹੀ ਹੋ ਰਿਹਾ ਸਰ ਇਹ।
ਠੀਕ ਹੈ ਠੀਕ ਹੈ, ਮਤਲਬ ਕਿ ਇੱਕ ਜਿਹੜੀ ਅਪਾਰ ਆਈਡੀ ਉਹ ਇੱਕ ਬੱਚੇ ਦੀ ਆਇਡੈਂਟੀਟੀ ਬਣ ਜਾਊਗੀ, ਉਹ ਕਿਸੇ ਵੀ ਸਕੂਲ ਵਿੱਚ ਜਾਵੇਗਾ ਤਾਂ ਉਹ ਉਸ ਆਇਡੈਂਟੀਟੀ ਥਰੂ ਹੀ ਐਡਮਿਸ਼ਨ ਕਰਵਾ ਸਕੇਗਾ। ਕੀ ਇਹੀ ਮਤਲਬ ਹੈ ਇਹਦਾ?
ਹਾਂਜੀ ਸਰ, ਇਹਦਾ ਮੇਨ ਮੰਤਵ ਇਹ ਹੈ ਜੀ, ਇੱਕ ਬੱਚੇ ਦੇ ਜੀ ਮਤਲਬ ਕਈ ਕਈ ਥਾਵਾਂ, ਮਤਲਬ ਜਿਵੇਂ ਸਰਕਾਰੀ ਸਕੂਲ 'ਚ ਵੀ ਬੱਚਾ ਪੜ੍ਹ ਰਿਹਾ, ਇੱਕ ਬੱਚਾ ਕਈ ਜਗ੍ਹਾ ਐਡਮਿਸ਼ਨਾਂ ਲੈ ਕੇ, ਜਿਵੇਂ ਸਕਾਲਰਸ਼ਿਪ ਆ ਜੀ, ਸਕਾਲਰਸ਼ਿਪ ਦੇ ਵਿੱਚ ਮਤਲਬ ਇੱਕ ਬੱਚਾ ਨਾਲੇ ਸਰਕਾਰੀ ਸਕੂਲ ਤੋਂ ਵਜ਼ੀਫਾ ਲੈ ਰਿਹਾ ਜੀ, ਨਾਲੇ ਪ੍ਰਾਈਵੇਟ ਸਕੂਲ ਤੋਂ ਲੈ ਰਿਹਾ ਜੀ। ਜਿਹੜਾ ਇਹਦਾ ਮੇਨ ਮੰਤਵ ਤਾਂ ਇਹੀ ਆ ਕਿ ਵੀ ਇੱਕ ਬੱਚਾ ਸਿਰਫ ਇੱਕ ਸਕੂਲ 'ਚ ਹੀ ਪੜ੍ਹ ਸਕੇਗਾ ਜੀ। ਮਤਲਬ ਉਹ ਬੱਚੇ ਦਾ ਨਾਮ ਵੀ।
ਮਤਲਬ ਕਿ ਉਹਦੀ ਸਾਰੀ ਜਾਣਕਾਰੀ ਸਾਹਮਣੇ ਆ ਜਾਊਗੀ ਨਾਲ ਦੀ ਨਾਲ।
ਹਾਂਜੀ ਹਾਂਜੀ ਹਾਂਜੀ, ਜਦੋਂ ਬੱਚੇ ਦਾ ਵੱਖਰਾ ਅਕਾਊਂਟ ਹੋਵੇਗਾ ਜੀ।
ਵੀ ਕਈ ਵਾਰ ਐ ਹੁੰਦਾ ਕਿ ਬੱਚਾ ਪੜ੍ਹ ਕਿਤੇ ਹੋ ਰਿਹਾ ਹੁੰਦਾ, ਉਹ ਸਰਕਾਰੀ ਸਕੂਲ ਦੀ ਜਾਂ ਆਪਾਂ ਕਹਿੰਦੇ ਜਿਹੜੀ ਇਹਨਾਂ ਦੀਆਂ ਸਾਈਟਾਂ ਨੇ ਪੰਜਾਬ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ, ਉੱਥੇ ਬੋਲ ਕਿਤੇ ਹੋ ਰਿਹਾ ਹੁੰਦਾ ਗਾ।
ਹਾਂਜੀ ਹਾਂਜੀ ਹਾਂਜੀ।
ਚਲੋ ਹੁਣ ਗੱਲ ਕਰਦੇ ਆਪਾਂ ਕਿ ਇਸ ਆਈਡੀ ਨੂੰ ਲੈ ਕੇ ਜੋ ਮਾਪਿਆਂ ਦੀ ਸਹਿਮਤੀ ਲਈ ਜਾ ਰਹੀ ਆ, ਉਹਨੂੰ ਲੈ ਕੇ ਕੁਝ ਰੇੜਕੇ ਚੱਲ ਰਹੇ ਨੇ। ਉਹ ਰੇੜਕੇ ਬਾਰੇ ਜ਼ਰੂਰ ਦੱਸੋ ਕਿ ਕੀ ਰੇੜਕੇ ਚੱਲਦੇ ਨੇ, ਕਿਉਂ ਮਾਪਿਆਂ ਵਿੱਚ ਕੁਝ ਗਲਤ ਫਹਿਮੀਆਂ ਪਾਈਆਂ ਜਾ ਰਹੀਆਂ ਨੇ।
ਉਹ ਸਰ ਗਲਤ ਫਹਿਮੀਆਂ ਇਸ ਕਰਕੇ ਪਾਈਆਂ ਜਾ ਰਹੀਆਂ ਨੇ ਕਿਉਂਕਿ ਜਦੋਂ ਆਪਾਂ ਸਹਿਮਤੀ ਲੈਂਦੇ ਹਾਂ ਜੀ, ਤਾਂ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਪਹਿਲਾਂ ਪੇਰੈਂਟਸ ਦੀ ਸਹਿਮਤੀ ਲਈ ਜਾ ਰਹੀ ਹੈ ਜੀ। ਤਾਂ ਉਹ ਸਹਿਮਤੀ ਦੇ ਵਿੱਚ ਆ ਜਿਹੜਾ ਆਪਾਂ ਪੇਰੈਂਟਸ ਦਾ ਆਧਾਰ ਕਾਰਡ ਮੰਗਦੇ ਆਂਗੇ ਜਾਂ ਆਇਡੈਂਟੀ ਪ੍ਰੂਫ ਕੋਈ ਵੀ ਮੰਗਦੇ ਆ, ਜਾਂ ਮਦਰ ਦਾ ਜਾਂ ਫਾਦਰ ਦਾ ਜੀ, ਤਾਂ ਉਹ ਪੇਰੈਂਟਸ ਦੇ ਮਨ ਦੇ ਵਿੱਚ ਇੱਕ ਵਹਿਮ ਆ ਜੀ ਵੀ ਸਾਡੀ ਜਿਹੜੇ ਮਤਲਬ ਆਧਾਰ ਕਾਰਡ ਆ ਉਹਦੀ ਗਲਤ ਯੂਜ਼ਿੰਗ ਨਾ ਹੋ। ਤਾਂ ਵੈਸੇ ਆਪਾਂ ਜੇ ਸੋਚਣ ਵਾਲੀ ਗੱਲ ਇਹ ਹੈ ਜੀ, ਕਿਉਂਕਿ ਇਹ ਆਧਾਰ ਕਾਰਡ ਜੀ ਬੱਚਿਆਂ ਦੇ ਜਦੋਂ ਆਪਾਂ ਐਡਮਿਸ਼ਨ ਕਰਵਾਉਂਦੇ ਆ ਜੀ, ਪਹਿਲਾਂ ਹੀ ਸਾਰਾ ਕੁਝ ਸਕੂਲ ਦੇ ਕੋਲ ਹੁੰਦਾ ਜੀ।
ਜੀ ਜੀ ਬਿਲਕੁਲ,
ਮਤਲਬ ਇਹਦੇ ਵਿੱਚ ਹਾਂਜੀ ਹਾਂ, ਰਿਕਾਰਡ ਆਲਰੇਡੀ ਹਰ ਸਕੂਲ ਕੋਲੇ ਪਹਿਲਾਂ ਹੁੰਦਾ ਜੀ।
ਜੀ ਜੀ ਬੋਲੋ। ਨਹੀਂ, ਕੁਝ ਨਾ ਮਾਪਿਆਂ ਵਿੱਚ ਇਹ ਦੋ ਚਿੱਤੀ ਵਾਲਾ ਮਾਹੌਲ ਬਣ ਗਿਆ ਕਿ ਇਹ ਆਈਡੀ ਦਾ ਪ੍ਰੂਫ ਮੰਗੇ ਜਾ ਰਹੇ ਨੇ, ਉਹ ਦਿੱਤੇ ਨਾ ਜਾਣ। ਉਹਨਾਂ ਬਾਰੇ ਕੁਝ ਕੀ ਕਹਿਣਾ ਚਾਹੁੰਦੇ ਹੋ?
ਸਰ ਉਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ, ਵੈਸੇ ਤਾਂ ਜੀ ਇਹ ਕੇਂਦਰ ਸਰਕਾਰ ਦੀ ਬਹੁਤ ਵਧੀਆ ਸਕੀਮ ਆ। ਇਹਦੇ ਵਿੱਚ ਜਿਹੜਾ ਬੱਚੇ ਦਾ ਗਾ ਜੀ, ਉਹ ਦੇਖੋ ਵੱਖਰਾ ਅਕਾਊਂਟ ਬਣੇਗਾ ਜੀ। ਤਾਂ ਇਹ ਮਤਲਬ ਇਹਦੇ ਨਾਲ ਪੇਰੈਂਟਸ ਦਾ ਕੋਈ ਕੰਸਰਨ ਨਹੀਂ ਹੈਗਾ ਜੀ ਆਧਾਰ ਕਾਰਡ ਨਾਲ। ਆਧਾਰ ਕਾਰਡ ਦੇ ਓਨਲੀ ਸਹਿਮਤੀ ਵਾਸਤੇ ਲੈ ਰਿਹਾ ਜੀ। ਇਹ ਤਾਂ ਸਿਰਫ ਬੱਚੇ ਦਾ ਜੀ ਆਇਡੈਂਟੀਫਾਈ ਬਣਨੀ ਹੈ ਜੀ।
ਜੀ ਜੀ, ਮਤਲਬ ਕਿ
ਹਾਂਜੀ
ਮਤਲਬ ਕਿ ਡਾਟਾ ਤਾਂ ਸਕੂਲ ਕੋਲ ਕਈ ਵਾਰ ਹੁੰਦਾ ਵੀ ਆ, ਪਰ ਇੱਕ ਆਪਾਂ ਕਹਿੰਦੇ ਨਵੇਂ ਸਿਰਿਓਂ ਮਾਪਿਆਂ ਦੀ ਸਹਿਮਤੀ ਦੇ ਹਿਸਾਬ ਨਾਲ ਹੀ ਨਵੇਂ ਸਿਰੋਂ ਡਾਟਾ ਲਿਆ ਜਾਂਦਾ ਗਾ।
ਹਾਂਜੀ, ਬਸ ਮੇਨ ਪਰਪਸ ਇਹਦਾ ਇਹੀ ਹੈ ਜੀ
ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ
ਵੀ ਜਿਹੜਾ ਬੱਚਿਆਂ ਦਾ ਮਤਲਬ। ਹਾਂਜੀ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਇਹ ਡਾਕੂਮੈਂਟ ਲਏ ਜਾ ਰਹੇ ਨੇ, ਇਹ ਮਾਪਿਆਂ ਦੀ ਸਹਿਮਤੀ ਆ, ਉਹਨਾਂ ਦੀ ਮਰਜ਼ੀ ਵੀ ਆ ਕਿ ਉਹ ਦੇਣਾ ਚਾਹੁੰਦੇ ਨੇ ਜਾਂ ਨਹੀਂ ਦੇਣਾ ਚਾਹੁੰਦੇ, ਇਸ ਬਾਰੇ ਵੀ ਦੱਸੋ।
ਹਾਂਜੀ ਸਰ, ਇਹ ਹਾਂ ਮਤਲਬ ਜਿਹੜਾ ਕੰਸੈਂਟ ਆ ਉਹਦੇ ਵਿੱਚ ਲਿਖਿਆ ਵੀ ਹੈਗਾ ਵੀ ਇਹਨੂੰ ਤੁਸੀਂ ਵਾਪਸ ਵੀ ਲੈ ਸਕਦੇ ਹੋ, ਸਹਿਮਤੀ ਦੇ ਵੀ ਸਕਦੇ ਹੋ, ਨੋ ਵੀ ਕਰ ਸਕਦੇ ਹੋਗੇ। ਕੋਈ ਵੀ ਸਕੂਲ ਓਨਾ ਟਾਈਮ ਤੁਹਾਡੀ ਆਈਡੀ ਨਹੀਂ ਬਣਾਊਗਾ ਜੀ ਜਿੰਨਾ ਟਾਈਮ ਤੁਸੀਂ ਸਹਿਮਤੀ ਨਹੀਂ ਦਿੰਦੇ। ਅਗਰ ਜੇ ਕੋਈ ਪੇਰੈਂਟਸ ਨਹੀਂ ਬਣਾਉਣਾ ਚਾਹੁੰਦਾ ਜੀ, ਨੋ ਪ੍ਰੋਬਲਮ ਜੀ, ਇਹਦੇ ਚ ਸਕੂਲ ਓਨਾ ਟਾਈਮ ਬਣਾ ਨਹੀਂ ਸਕਦਾ ਜੀ। ਤੇ ਇਹਦੇ ਚ ਸਰ ਬਕਾਇਦਾ ਤੌਰ ਤੇ ਜਿਹੜਾ ਆਪਣਾ ਆਇਆ ਵਾ ਉਹਦੇ ਚ ਇਹ ਵੀ ਲਿਖਿਆ ਹੋਇਆ ਵੀ ਆਪਾਂ ਕੰਸੈਂਟ ਪਹਿਲਾਂ ਆਪਾਂ ਯੈਸ ਕਰਦੇ ਹਾਂ, ਬਾਅਦ ਚ ਆਪਾਂ ਨੋ ਕਰਕੇ ਆਪਾਂ ਉਹ ਵੀ ਕਰ ਸਕਦੇ ਹਾਂ ਜੀ।
ਜੀ
ਇਹਦੇ ਚ ਕੋਈ ਦੁਚਿੱਤੀ ਨਹੀਂ ਹੈਗੀ ਜੀ, ਮਤਲਬ ਪੇਰੈਂਟਸ ਦੀ ਸਹਿਮਤੀ ਨਾਲ ਹੀ ਹੋਊਗਾ ਜੀ ਇਹ ਸਾਰਾ ਕੁਝ।
ਜੀ, ਇੱਕ ਤਾਂ ਆਪਾਂ ਇਹ ਗੱਲ ਕਲੀਅਰ ਕਰ ਰਹੇ ਹਾਂ ਕਿ ਜਿਹੜੇ ਵੀ ਜੋ ਵੀ ਕਾਰਵਾਈ ਹੋ ਰਹੀ ਹੈ ਉਹ ਸਿਰਫ ਪੇਰੈਂਟਸ ਦੀ ਸਹਿਮਤੀ ਨਾਲ ਹੋਊਗੀ, ਬਿਨਾਂ ਕਿਸੇ ਪੇਰੈਂਟਸ ਦੀ ਸਹਿਮਤੀ ਤੋਂ ਨਹੀਂ ਹੋਊਗਾ ਕੰਮ ਇਹ।
ਹਾਂਜੀ ਸਰ, ਪੇਰੈਂਟਸ ਦੀ ਸਹਿਮਤੀ ਨਾਲ ਹੀ ਹੋ ਰਿਹਾ।
ਦੂਸਰਾ
ਹਾਂਜੀ
ਦੂਸਰਾ ਪਰਪਸ ਇਹ ਹੈ ਕਿ ਇਹਦੇ ਵਿੱਚ ਸਾਰੀ ਜੋ ਸਿੱਖਿਆ ਹਾਸਲ ਕਰੂਗਾ ਵਿਦਿਆਰਥੀ, ਉਹਦਾ ਡਾਕੂਮੈਂਟ, ਉਹਦਾ ਰਿਕਾਰਡ ਸਾਰਾ ਇਕੱਠਾ ਹੋ ਜਾਊਗਾ ਇਹਦੇ ਵਿੱਚ।
ਹਾਂਜੀ ਸਰ, ਮਤਲਬ ਸਾਰਾ ਰਿਕਾਰਡ ਹੈ ਇਹਦੇ ਵਿੱਚ, ਹੈਲਥ ਕਾਰਡ ਜੀ, ਬੱਚੇ ਨੇ ਜੋ ਵੀ ਕੁਝ ਬਣਾ ਰਿਹਾ ਜੀ, ਆਧਾਰ ਕਾਰਡ ਨਾਲ ਅਟੈਚਮੈਂਟ, ਉਹ ਸਾਰਾ ਕੁਝ ਇਹਦੇ ਵਿੱਚ ਅਟੈਚ ਹੋ ਜਾਊਗਾ ਜੀ। ਬੱਚੇ ਦਾ ਇਹ ਸਿਰਫ ਹੋਊਗਾ ਜੀ ਬੱਚੇ ਦਾ ਰਿਕਾਰਡ, ਮਤਲਬ ਪੇਰੈਂਟਸ ਇਸ ਹਾਂਜੀ ਪੇਰੈਂਟਸ ਇਸ ਗੱਲ ਤੋਂ ਚਿੰਤਤ ਨੇ ਵੀ ਕਿਤੇ ਸਾਡਾ ਮਤਲਬ ਹਨਾ ਕੋਈ ਮਤਲਬ ਕਈ ਲਿਮਟਾਂ ਭਰ ਰਹੇ ਹੈ ਜੀ ਜਾਂ ਕੋਈ ਹੋਰ ਪ੍ਰੋਸੈਸ ਸੌ ਕੁਛ ਹੁੰਦਾ ਜੀ ਬੈਂਕ ਨਾਲ ਅਟੈਚਮੈਂਟ ਨੇ, ਵੀ ਕੋਈ ਸਾਡਾ ਮਤਲਬ ਜਿਹੜੀ ਪਰਸਨਲ ਜਾਣਕਾਰੀ ਆ ਵੀ ਉਹ ਨਾ ਲੀਕ ਹੋ ਜੇ, ਬਟ ਇਸ ਦਾ ਮਤਲਬ ਇਹੋ ਜਿਹਾ ਕੁਛ ਵੀ ਨਹੀਂ ਹੈਗਾ ਜੀ।
ਸਿਰਫ ਬੱਚਾ। ਹਾਂਜੀ ਹਾਂਜੀ
ਇਹ ਸਿਰਫ ਬੱਚੇ ਦਾ ਰਿਕਾਰਡ ਸਾਂਭਿਆ ਜਾ ਰਿਹਾ ਜੀ।
ਜੀ ਬਿਲਕੁਲ। ਮਤਲਬ ਕਿ ਕਈ ਲੋਕਾਂ ਵਿੱਚ ਇਹ ਚੱਲ ਪਈ ਚਰਚਾ ਕਿ ਜਿਹੜਾ ਸਾਡੇ ਹੋਰ ਪਰਸਨਲ ਕੰਮ ਨੇ, ਜਿਵੇਂ ਤੁਸੀਂ ਬੈਂਕ ਦੇ ਕੰਮ ਦੱਸਿਆ ਜਾਂ ਹੋਰ ਕੰਮ ਦੱਸੇ ਨੇ, ਉਹ ਸਿਰਫ ਉਹਦਾ ਕੋਈ ਇਹਦੇ ਨਾਲ ਸੰਬੰਧ ਨਹੀਂ ਹੈਗਾ।
ਹਾਂਜੀ, ਇਹਦਾ ਕੋਈ ਸੰਬੰਧ ਨਹੀਂ ਹੈਗਾ ਜੀ। ਇਹ ਬੱਚੇ ਦਾ ਅਕਾਊਂਟ ਖੁੱਲ ਰਿਹਾ ਜੀ, ਅਕਾਦਮਿਕ ਅਕਾਊਂਟ ਖੁੱਲ ਰਿਹਾ ਜੀ। ਤੇ ਕੱਲ ਨੂੰ ਬੱਚਾ ਜਿਵੇਂ ਹੁਣ ਕਈ ਵਾਰ ਟੀਸੀਆਂ ਦੀ ਪ੍ਰੋਬਲਮ ਆ ਜਾਂਦੀ ਹੈ ਜੀ, ਬੱਚਾ ਜਾਂ ਆਊਟ ਆਫ ਸਟੇਟ ਚਲਿਆ ਜਾਂਦਾ ਜੀ ਹਨਾ, ਤਾਂ ਉੱਥੇ ਬੱਚੇ ਦਾ ਨਾਮ ਇੱਕ ਸਕੂਲ 'ਚ ਬੱਚਾ ਪਹਿਲਾਂ ਤੋਂ ਹੀ ਸਾਈਡਾਂ ਚੱਲ ਰਹੀਆਂ ਨੇ ਜੀ, ਈ ਪੰਜਾਬ ਚੱਲ ਰਹੀ ਹੈ ਜੀ, ਯੂਡਾਈ ਚੱਲ ਰਹੀ ਹੈ ਜੀ, ਤੇ ਸਕਾਲਰਸ਼ਿਪ ਵਾਲੀ ਸਾਈਡ ਚੱਲ ਰਹੀ ਹੈ ਜੀ। ਉਹ ਬੱਚੇ ਦਾ ਨਾਮ ਨਹੀਂ ਕੱਟਿਆ ਜਾਂਦਾ, ਇੱਕੋ ਸਕੂਲ ਕੋਲੇ ਬੋਲੀ ਜਾਂਦਾ ਜੀ। ਬੱਚੇ ਨੂੰ ਮਤਲਬ ਜੇ ਇੱਕ ਸਟੇਟ ਤੋਂ ਦੂਸਰੀ ਸਟੇਟ ਵੀ ਜਾ ਰਿਹਾ ਜੀ ਬੱਚਾ, ਤਾਂ ਉਹ ਆਸਾਨੀ ਹੋ ਜੂਗੀ ਜੀ। ਜਦੋਂ ਬੱਚੇ ਦਾ ਪਰਸਨਲ ਅਕਾਊਂਟ ਹੋਊਗਾ ਜੀ, ਉਹ ਆਸਾਨੀ ਨਾਲ ਚੇਂਜ ਹੋ ਜੂਗਾ ਜੀ।
ਜੀ, ਸਾਡੇ ਕੋਲ ਕੁਝ ਜਾਣਕਾਰੀ ਇਹ ਵੀ ਆਈਆਂ ਸੀ ਕਿ ਲੋਕਾਂ ਵਿੱਚ ਇਹ ਵੀ ਮਾਹੌਲ ਚੱਲਦਾ ਕਿ ਜਿਹੜੇ ਇਹ ਆਈਡੀ ਬਣ ਰਹੀ ਹੈ ਬੱਚਿਆਂ ਦੀ, ਵੀ ਇਹਦੇ ਥਰੂ ਕਈ ਵਾਰੀ ਬੱਚਿਆਂ ਦੇ ਨਾਲ ਆਪਾਂ ਕੋਈ ਮੈਡੀਸਨ ਦਾ ਤਾਲੁਕਾਤ ਵੀ ਕੋਈ ਦਵਾਈ ਦਿੱਤੀ ਜਾਵੇ ਉਹਨਾਂ ਨੂੰ, ਮਨ ਮਰਜ਼ੀ ਨਾਲ ਕੋਈ ਇੰਜੈਕਸ਼ਨ ਲਗਾਇਆ ਜਾਵੇ, ਜਾਂ ਪਹਿਲਾਂ ਕਰੋਨਾ ਟੀਕੇ ਵੇਲੇ ਬੜਾ ਰੌਲਾ ਪਿਆ ਸੀਗਾ, ਕੋਈ ਇਹੋ ਜਿਹੀ ਗੱਲਬਾਤ ਤਾਂ ਨਹੀਂ ਇਹਦੇ ਵਿੱਚ?
ਨਹੀਂ ਸਰ, ਐਸੀ ਕੋਈ ਗੱਲਬਾਤ ਨਹੀਂ ਜੀ ਇਹਦੇ ਵਿੱਚ। ਇਹ ਸਿਰਫ ਬੱਚੇ ਦੇ ਅਕਾਦਮਿਕ ਰਿਕਾਰਡ ਵਾਸਤੇ ਹੀ ਯੂਜ਼ ਕੀਤੀ ਜਾਣੀ ਹੈ ਜੀ।
ਠੀਕ ਹੈ ਜੀ।
ਤੇ ਅਗਰ ਐਸਾ ਕੁਝ, ਹਾਂਜੀ, ਮਤਲਬ
ਜਿਹੜਾ ਮਤਲਬ ਕਿ ਬੱਚੇ ਬੱਚੇ ਦਾ ਰਿਕਾਰਡ ਆ, ਉਹ ਸਿਰਫ ਉਹ ਆਈਡੀ ਦੇ ਵਿੱਚ ਰਹਿ ਜਾਊਗਾ, ਉਹਦਾ ਡਾਟਾ ਕਿਤੇ ਲੀਕ ਨਹੀਂ ਹੋਊਗਾ।
ਹਾਂਜੀ, ਲੀਕ ਨਹੀਂ ਹੋਊਗਾ ਜੀ। ਤੇ ਕਿਉਂਕਿ ਜਦੋਂ ਇਹ ਬੱਚੇ ਦਾ ਬਣੇਗੀ, ਪਰਸਨਲ ਅਕਾਊਂਟ ਗਿਆ ਜੀ, ਤਾਂ ਉਹਦੇ 'ਚ ਇਹਦੇ 'ਚ ਮਤਲਬ ਡਿਜੀ ਲੋਕਰ ਹੈ, ਡੀਜੀ ਲੋਕਰ ਹੈ ਜੀ ਜਿਹੜਾ, ਉਹਦੇ 'ਚ ਬੱਚੇ ਦਾ ਮਤਲਬ ਖੁਦ ਆਪਾਂ I D password ਵਗੈਰਾ ਲਗਾ ਸਕਦੇ ਹਾਂ ਜੀ। ਇਹਦੇ 'ਚ ਲੀਕ ਦਾ ਕੋਈ ਐਡੇ ਚਾਂਸ ਤਾਂ ਹੈ ਨਹੀਂ ਗੇ ਜੀ ਲੀਕ ਹੋਣ ਦੇ। ਬਾਕੀ ਪਹਿਲੇ ਮਤਲਬ ਹਾਂਜੀ।
ਲੀਕ ਤਾਂ ਹੋ ਹੀ ਨਹੀਂ ਸਕਦਾ ਮਤਲਬ ਕਿ। ਦੂਸਰਾ ਇਹਦੇ ਵਿੱਚ ਇਹ ਹੈ ਕਿ ਡਿਜੀ ਲੋਕਰ ਦਾ ਅੱਜਕੱਲ੍ਹ ਹਰੇਕ ਹੀ ਬਣਾ ਰਿਹਾ ਹੈਗਾ, ਉਹੀ ਸੇਮ ਪ੍ਰੋਸੈਸ ਹੀ ਇਹਦੇ ਵਿੱਚ।
ਹਾਂਜੀ ਹਾਂਜੀ, ਸੇਮ ਪ੍ਰੋਸੈਸ ਹੈ ਜੀ। ਉਹ ਤਾਂ ਆਪਣੀ ਮਤਲਬ ਸੇਫਟੀ ਵਾਸਤੇ ਆਪਾਂ ਆਪ ਖੁਦ ਵੀ ਮਤਲਬ ਸਭ ਦੇ ਬਣੇ ਹੋਏ ਹੈਗੇ।
ਜੀ ਜੀ।
ਤਾਂ ਮਤਲਬ
ਇਸ ਵੇਲੇ ਪੰਜਾਬ ਵਿੱਚ ਸਾਰੇ ਹੀ ਚੱਲ ਰਿਹਾ, ਪੂਰੇ ਮਤਲਬ ਕਿ ਸਮੁੱਚੇ ਭਾਰਤ ਦੀ ਯੋਜਨਾ
ਹਾਂਜੀ।
ਪੂਰੇ ਭਾਰਤ ਵਿੱਚ ਹੀ ਬਣ ਰਹੀ ਹੈ ਅਪਾਰ ਆਈਡੀ।
ਹਾਂਜੀ। ਹਾਂਜੀ ਹਾਂਜੀ, ਕੇਂਦਰ ਸਰਕਾਰ ਦਾ ਮੰਤਵ ਵੀ ਹੈ ਜੀ ਵੀ ਹਰੇਕ ਬੱਚੇ ਦੀ ਅਪਾਰ ਆਈਡੀ ਬਣਨੀ ਚਾਹੀਦੀ ਹੈਗੀ।
ਜੀ
ਸਰ ਇਹ ਬਣੂਗੀ ਵੀ ਜੀ, ਮਤਲਬ ਇਸ ਨੂੰ ਥੋੜਾ ਟਾਈਮ ਲੱਗੂਗਾ ਹਰੇਕ ਬੱਚੇ ਦੀ, ਮਤਲਬ ਥੋੜਾ ਪੇਰੈਂਟਸ ਨੂੰ ਅਵੇਅਰਨੈਸ ਦੀ ਲੋੜ ਹੈ ਜੀ, ਤੇ ਉਹ ਮਤਲਬ ਜਲਦੀ ਹੋ ਜਾਊਗਾ ਜੀ।
ਜੀ ਬਿਲਕੁਲ। ਮਤਲਬ ਕਿ ਇੱਕ ਬੱਚਾ ਇੱਕ ਪਛਾਣ, ਉਹਦੀ ਉਹਦੀ ਆਇਡੈਂਟੀਟੀ ਬਣ ਜਾਊਗੀ। ਉਹ ਕਿਸੇ ਵੀ ਸਕੂਲ ਚਲਾ ਜਾਵੇ, ਉਹ ਆਪਣਾ ਜਦੋਂ ਉਹ ਨੰਬਰ ਦੇਵੇਗਾ, ਆਪਣੀ ਆਇਡੈਂਟੀਟੀ ਦਿਖਾਵੇਗਾ, ਤਾਂ ਉਹਦਾ ਸਾਰਾ ਰਿਕਾਰਡ ਸਾਹਮਣੇ ਆ ਜਾਵੇਗਾ।
ਹਾਂਜੀ ਸਰ।
ਠੀਕ ਹੈ ਜੀ। ਤੇ ਦੂਸਰਾ ਇਹਦੇ ਵਿੱਚ ਤੁਸੀਂ ਇਸ ਖੇਤਰ ਦੇ ਨਾਲ ਜੁੜੇ ਹੋਏ ਹੋ, ਇੱਕ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਸਰ ਮਾਪਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਹਰੇਕ ਬੱਚੇ ਦਾ ਦੇਖੋ ਵੱਖਰਾ ਆਇਡੈਂਟੀਫਾਈ ਹੋਣਾ ਚਾਹੀਦਾ ਜੀ। ਬੱਚਾ ਕਿਤੇ ਵੀ ਕੱਲ ਨੂੰ ਮਤਲਬ ਨੈਕਸਟ ਟਾਈਮ ਜਦੋਂ ਬੱਚਾ ਕਿਤੇ ਇੰਟਰਵਿਊ ਦੇਣ ਜਾ ਰਿਹਾ ਜੀ, ਜਾਂ ਮਤਲਬ ਕਿਤੇ ਵੀ ਜਾ ਰਿਹਾ, ਉਹਨੂੰ ਕਿਤੇ ਸਰਟੀਫਿਕੇਟ ਖੁਦ ਨਾਲ ਨਾ ਚੱਕਣੇ। ਆਪਾਂ ਦੇਖਦੇ ਹਾਂ ਜੀ ਜ਼ਿਆਦਾਤਰ ਬੱਚੇ ਬੱਸ 'ਚ ਭੁੱਲ ਜਾਂਦੇ ਆ ਜੀ, ਜਾਂ ਕਿਤੇ ਬਾਈਕ ਤੋਂ ਗੇਰ ਤੇ ਜੀ ਸਰਟੀਫਿਕੇਟ ਵਗੈਰਾ। ਤੇ ਜਦੋਂ ਇਹ ਬਣ ਗਈ ਜੀ ਆਈਡੀ ਵਗੈਰਾ, ਤਾਂ ਉਹਨਾਂ ਨੂੰ ਇਹ ਸਭ ਕੁਝ ਮਤਲਬ ਮਿਸ ਹੋ ਜਾਊਗਾ ਜੀ, ਉਹਨਾਂ ਦਾ ਉਹਨਾਂ ਦਾ ਕੋਈ ਸਰਟੀਫਿਕੇਟ ਗੁੰਮ ਨਹੀਂ, ਮੂਹਰੇ ਵਾਲਾ ਬੰਦਾ ਵੀ ਆਸਾਨੀ ਨਾਲ ਮਤਲਬ ਇਹਨੂੰ ਹੈਂਡਲ ਕਰ ਲੂ।
ਜੀ, ਇੱਕ ਜਗ੍ਹਾ ਤੇ ਰਿਕਾਰਡ ਇਕੱਠਾ ਹੋ ਜਾਊ ਉਹਨਾਂ ਦਾ।
ਹਾਂਜੀ ਹਾਂਜੀ ਸਰ, ਇੱਕ ਜਗ੍ਹਾ ਇਕੱਠਾ ਹੋ ਜਾਊਗਾ ਜੀ। ਇਹਦੇ ਨਾਲ ਜੀ ਮੇਨ ਰੀਜ਼ਨ ਜਿਹੜੀ ਡੁਪਲੀਕੈਂਸੀ ਚੱਲ ਰਹੀ ਹੈ, ਜਿਵੇਂ ਹੁਣ ਜੋਬ ਵਿੱਚ ਜਾਲੀ ਸਰਟੀਫਿਕੇਟ ਬਣ ਕੇ ਜੋਬ ਲੈ ਰਿਹਾ ਸਟੂਡੈਂਟ ਕਈ, ਉਹ ਸਾਰਾ ਖਤਮ ਹੋ ਜਾਊਗਾ ਜੀ।
ਜੀ। ਮੇਨ ਮੰਤਵ ਜਿਹੜਾ ਸਿੱਖਿਆ ਦੇ ਵਿੱਚ ਕਹਿ ਸਕਦੇ ਹਾਂ ਕਿ ਜਾਲੀ ਕੰਮ ਬਣ ਰਹੇ ਨੇ, ਜਾਲੀ ਸਰਟੀਫਿਕੇਟ ਬਣ ਰਹੇ, ਉਹਨਾਂ ਨੂੰ ਵੀ ਠੱਲ ਪਊਗੀ ਇਸ ਅਪਾਰ ਆਈਡੀ ਦੇ ਨਾਲ।
ਹਾਂਜੀ।
ਇੱਕ ਸਾਡੇ ਦਰਸ਼ਕਾਂ ਨੂੰ ਇਹ ਵੀ ਜ਼ਰੂਰ ਕਲੀਅਰ ਕਰੋ, ਜਿਹੜੀ ਅਪਾਰ ਆਈਡੀ ਬਣ ਰਹੀ ਹੈ, ਇਹ ਲਗਾਤਾਰ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਸਕੂਲਾਂ ਨੂੰ ਕਿ ਜਲਦੀ ਜਲਦੀ ਬਣਵਾਈ ਜਾਵੇ ਆਈਡੀ।
ਸਰ ਹਾਂ, ਸਰਕਾਰ ਵੱਲੋਂ ਤਾਂ ਦੇਖੋ ਹਦਾਇਤਾਂ ਹੈਗੀਆਂ ਨੇ ਜੀ, ਪਰ ਉਹਨਾਂ ਨੇ ਇਹ ਵੀ ਗੱਲ ਕਲੀਅਰ ਕੀਤੀ ਵੀ ਪੇਰੈਂਟਸ ਦੀ ਸਹਿਮਤੀ ਜ਼ਰੂਰੀ ਹੈ ਜੀ। ਤਾਂ ਕੋਈ ਵੀ ਮਤਲਬ ਜੇ ਕੋਈ ਹੈ ਜੀ, ਉਹਦੀ ਸਹਿਮਤੀ ਦਾ ਥੋੜ੍ਹਾ ਬਹੁਤ ਟਾਈਮ ਲੱਗਦਾ ਜੀ, ਮਤਲਬ ਹੋ ਜੂਗੀ ਜੀ, ਇਹ ਥੋੜ੍ਹਾ ਟਾਈਮ ਲੱਗੂਗਾ ਜੀ।
ਜੀ।
ਤੇ ਇੱਕ ਦਿਨ ਹਰੇਕ ਹਰ ਇੱਕ ਬੱਚੇ ਦੀ ਬਣ ਜੂਗੀ ਜੀ, ਪਰ ਥੋੜ੍ਹਾ ਟਾਈਮ ਲੱਗੂਗਾ ਜੀ।
ਆ ਚਲੋ ਥੋੜਾ ਟਾਈਮ ਲੱਗਦਾ ਬਾਈ, ਜਿਵੇਂ ਹੁਣ ਕੰਮ ਸ਼ੁਰੂ ਕੀਤਾ ਗਾ, ਆਉਣ ਵਾਲੇ ਦਿਨਾਂ ਵਿੱਚ ਕੰਮ ਹੋਰ ਵੀ ਤੇਜ਼ੀ ਨਾਲ ਚੱਲੇਗਾ।
ਕੋਈ ਵੀ ਨਵੀਂ ਚੀਜ਼ ਆਉਂਦੀ ਹੈ, ਥੋੜ੍ਹਾ ਟਾਈਮ ਲੱਗਦਾ ਜੀ।
ਇਹ ਜਿਹੜੀ ਗਲਤ ਫਹਿਮੀਆਂ ਨੇ ਤਕਰੀਬਨ ਸਾਡੇ ਦਰਸ਼ਕਾਂ ਨੂੰ ਤੁਸੀਂ ਦੂਰ ਕਰ ਦਿੱਤੀਆਂ ਨੇ।
ਹਾਂਜੀ।
ਤੇ ਮਤਲਬ ਕਿ ਇੱਕ ਇਹ ਗੱਲ ਕਲੀਅਰ ਹੋਊਗੀ ਕਿ ਇਹਦਾ ਮੰਤਵ ਸਿਰਫ ਸਿੱਖਿਆ ਲਈ ਵਰਤਣਾ ਹੈਗਾ।
ਜੀ ਸਰ।
ਬੱਚਾ ਡਾਕੂਮੈਂਟ ਜਮ੍ਹਾਂ ਹੋਣਗੇ, ਬੱਚਾ ਰਿਕਾਰਡ ਇਕੱਠਾ ਹੋ ਜਾਊਗਾ ਇੱਕ ਜਗ੍ਹਾ ਤੇ,
ਹਾਂਜੀ ਸਰ।
ਕਿਉਂਕਿ ਬੱਚਿਆਂ ਰਿਕਾਰਡ ਵੈਸੇ ਵੀ ਜਿਵੇਂ ਤੁਸੀਂ ਦੱਸਿਆ ਕਿ ਜਿਹੜੀਆਂ ਕੋਈ ਸਰਕਾਰੀ ਸਾਈਟਾਂ ਨੇ, ਜਿਵੇਂ ਈ ਪੰਜਾਬ ਕਹਿ ਰਹੇ ਹੋਗੇ ਜਾਂ ਯੂਡਾਈਜ਼ ਵਗੈਰਾ ਸਕੂਲਾਂ ਦੇ ਚੱਲਦੇ ਨੇ ਆਨਲਾਈਨ ਪੋਰਟਲ, ਉਹਨਾਂ ਦੇ ਵੀ ਡਾਟਾ ਜਮ੍ਹਾਂ ਪਿਆ ਹੁੰਦਾ ਗਾ,
ਹਾਂਜੀ ਹਾਂਜੀ। ਹਾਂਜੀ।
ਉਹਨਾਂ ਤੋਂ ਵੀ ਡਾਟਾ ਤਾਂ ਲਿਆ ਜਾ ਸਕਦਾ, ਪਰ ਇਸ ਆਈਡੀ ਵਾਸਤੇ ਮਾਪਿਆਂ ਤੋਂ ਸਹਿਮਤੀ ਲੈਣੀ ਜ਼ਰੂਰੀ ਕੀਤੀ ਹੋਈ ਹੈ।
ਹਾਂਜੀ ਇੱਕ ਹਾਂਜੀ ਹਾਂਜੀ ਇੱਕ
ਉਹ ਮਾਪਿਆਂ ਤੇ ਨਿਰਭਰ ਆ ਕਿ ਉਹ ਸਹਿਮਤੀ ਦੇਣ ਜਾਂ ਨਹੀਂ ਦੇਣ, ਉਹ ਸਹਿਮਤੀ ਦੇ ਕੇ ਵਾਪਸ ਵੀ ਲੈ ਸਕਦੇ ਆ ਆਪਦੀ।
ਹਾਂਜੀ।
ਬਾਕੀ ਦੂਸਰੀ ਗੱਲ ਇਹ ਵੀ ਤੁਸੀਂ ਦੱਸੀ ਹੈ ਕਿ ਜਿਹੜੀ ਇਹ ਆਈਡੀ ਹੈ ਸਿਰਫ ਇਸ ਸੰਬੰਧੀ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ, ਇਹ ਸਿੱਖਿਆ ਲਈ ਵਰਤੀ ਜਾਣੀ ਹੈ।
ਵੈਸੇ ਸੋਚਣ ਵਾਲੀ ਇਹਦੇ ਚ ਗੱਲ।
ਹੋਰ ਕਿਸੇ ਦੀ ਕੋਈ ਜੋ ਘਰੇਲੂ ਆਪਾਂ ਕਹਿ ਸਕਦੇ ਕੋਈ ਬੈਂਕ ਦਾ ਕੰਮ ਹੈ ਜਾਂ ਕੋਈ ਹੋਰ ਉਹਨਾਂ ਲੈਣ ਦੇਣ ਦਾ ਕੰਮ ਆ, ਉਹ ਇਸ ਵਿੱਚ ਨਹੀਂ ਸ਼ਾਮਲ ਕੀਤਾ ਜਾਊਗਾ।
ਹਾਂਜੀ ਸਰ।
ਜੀ ਜੀ ਬਹੁਤ ਚਲੋ ਤੁਸੀਂ ਸਾਡੇ ਨਾਲ ਜੁੜੇ, ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।